ਮੈਂ ਅਸ਼ਵਨੀ ਬੰਸਲ।
ਤਾਂ ਕੀ ਕਹਿਣਾ ਚਾਹੋਗੇ, ਜਿਹੜਾ ਮਾਤਾ ਦਾ ਮੰਦਿਰ ਹੈ, 13-14 ਤਰੀਕ ਦਾ ਹੈਗਾ ਹੈ, ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਮਾਤਾ ਜੀ ਦੇ ਮੰਦਿਰ 'ਚ 13-14 ਜੁਲਾਈ ਨੂੰ ਸਾਲਾਨਾ ਸੰਮੇਲਨ, ਮੰਦਿਰ ਦਾ ਮੂਰਤੀ ਸਥਾਪਨਾ ਦਿਵਸ, ਜੋ ਕਿ 45ਵਾਂ ਹੈ, ਉਹ ਮਨਾਇਆ ਜਾਣਾ ਹੈਗਾ। ਤੇ ਇਸ ਵਿੱਚ ਦੂਰ ਦੂਰ ਤੋਂ ਸੰਗਤਾਂ ਆਉਂਦੀਆਂ ਨੇ। 2 ਦਿਨ ਮੇਲਾ ਚੱਲਣਾ ਹੈਗਾ। ਤੇ ਇਹ ਬਾਕੀ ਮਾਤਾ ਜੀ ਇੱਥੇ ਆਪ ਆਸਣ ਤੇ ਬਿਰਾਜਮਾਨ ਹੁੰਦੇ ਨੇ, ਸੰਗਤਾਂ ਨੂੰ ਮਿਲਦੇ ਨੇ, ਲੋਕਾਂ ਦੇ ਦੁੱਖ ਤਕਲੀਫਾਂ ਸੁਣਦੇ ਨੇ, ਉਹਨਾਂ ਨੂੰ ਸਿੱਧੇ ਰਾਹੇ ਪਾਉਂਦੇ ਨੇ, ਸੇਵਾ ਦਾ ਨਾਲ ਉਪਦੇਸ਼ ਦਿੰਦੇ ਨੇ। ਇੱਥੇ ਪਿਛਲੇ ਪਾਸੇ ਇੱਕ ਟਿੱਲਾ ਵੀ ਬਣਿਆ ਹੋਇਆ ਹੈ। ਉੱਥੇ ਟਿੱਲੇ ਤੇ ਮਿੱਟੀ ਕੱਢਣ ਨਾਲ ਬੰਦੇ ਦੀਆਂ ਮਨੋਕਾਮਨਾ ਪੂਰਨ ਹੁੰਦੀਆਂ ਹਨ, ਕਿਸੇ ਵੀ ਕਿਸਮ ਦੀ ਹੋਵੇ। ਤੇ ਜੋ ਸਰੋਵਰ ਬਣਿਆ ਹੋਇਆ ਹੈ, ਉੱਥੇ ਇਸ਼ਨਾਨ ਕਰਨ ਨਾਲ ਸਾਰੇ ਸਰੀਰ ਕਸ਼ਟ ਦੂਰ ਹੁੰਦੇ ਹਨ।
ਤੇ ਕੀ ਇਤਿਹਾਸ ਆਪਾਂ ਜੇ ਮੰਦਿਰ ਦੀ ਆਪਾਂ ਗੱਲ ਕਰ ਲਈ, ਕਦੋਂ ਤੋਂ ਬਣਿਆ ਹੈ?
ਮੰਦਿਰ ਦੇ ਵਿੱਚ ਇੱਥੇ ਕਈ ਸੌ ਸਾਲ ਪਹਿਲਾਂ ਮਾਤਾ ਜਵਾਲਾ ਜੀ ਦੇ ਚਰਨ ਪਏ ਸੀਗੇ। ਉਸੇ ਕਰਕੇ ਜਿੱਥੇ ਮਾਤਾ ਜੀ ਨੇ ਇਸ਼ਨਾਨ ਕੀਤਾ ਸੀ, ਉੱਥੇ ਸਰੋਵਰ ਬਣਿਆ ਹੋਇਆ ਹੈ। ਤੇ ਜਦੋਂ ਸਰੋਵਰ ਉਹ ਪੱਟਣ ਨਾਲ ਉੱਥੇ ਇਸ਼ਨਾਨ ਲਈ ਪਾਣੀ ਕੱਢਣ ਲਈ ਮਿੱਟੀ ਕਈ ਕੱਢੀ ਸੀਗੀ, ਉਹਦਾ ਟਿੱਲਾ ਬਣਿਆ ਹੋਇਆ ਹੈ। ਜਵਾਲਾ ਜੀ ਮਾਤਾ ਜੀ ਦਾ ਆਸ਼ੀਰਵਾਦ ਹੈ ਵੀ ਜੋ ਟਿੱਲੇ ਤੇ ਸੱਤ ਬੁੱਕ ਮਿੱਟੀ ਚੜਾਊਗਾ, ਉਹਦੀ ਮਨੋਕਾਮਨਾ ਪੂਰੀ ਹੋਊਗੀ। ਜੋ ਸਰੋਵਰ ਇਸ਼ਨਾਨ ਕਰੂਗਾ, ਉਹਦੇ ਸਰੀਰ ਕਸ਼ਟ ਦੂਰ ਹੋਣਗੇ।
ਜਿਸ ਤਰ੍ਹਾਂ ਆਪਾਂ ਦੇਖਿਆ ਮਾਤਾ ਜੀ ਖੁਦ, ਲੱਗਦਾ ਜਿਵੇਂ ਮਾਤਾ ਜੀ ਕਰ ਰਹੇ ਨੇ ਸੇਵਾ, ਇਸ ਤਰ੍ਹਾਂ ਸਾਰਿਆਂ ਨੂੰ ਕਰਨਾ ਚਾਹੀਦਾ ਹੈ।
ਮਾਤਾ ਜੀ ਦਾ ਉਪਦੇਸ਼ ਇਹੀ ਹੈ, ਸੇਵਾ ਸਿਮਰਨ, ਸੇਵਾ ਸਿਮਰਨ ਤੋਂ ਵੀ ਉੱਚੀ ਹੈ, ਮਾਤਾ ਜੀ ਕਹਿੰਦੇ ਹੁੰਦੇ ਨੇ।
ਨਾਲ ਸਿਮਰਨ ਵੀ, ਨਾਲ ਸੇਵਾ ਵੀ ਜ਼ਰੂਰੀ ਹੈ।
ਹਾਂ, ਸੇਵਾ ਸਿਮਰਨ ਤੋਂ ਵੀ ਉੱਚੀ ਹੈ।
ਤੁਸੀਂ ਇੱਥੇ ਪਹੁੰਚਦੇ ਹੋ, ਸਾਰੀ ਸੰਗਤ ਆਉਂਦੀ ਹੈ, ਕਿੰਨਾ ਕੁ ਸਕੂਨ ਪ੍ਰਾਪਤ ਹੁੰਦਾ ਹੈ?
ਸਕੂਨ ਇਹਦਾ ਕੋਈ ਮਾਪਿਆ ਨਹੀਂ ਜਾ ਸਕਦਾ, ਕੋਈ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ।
ਤੇ ਕੀ ਕਹਿਣਾ ਚਾਹੋਗੇ ਸੰਗਤ ਦਾ, ਲੋਕੇਸ਼ਨ ਕੀ ਹੈ, ਕਿੱਥੇ ਪਹੁੰਚਣ?
ਇਹ ਜ਼ਿਲ੍ਹਾ ਮਾਨਸਾ ਦੇ ਵਿੱਚ ਰੱਲਾ ਮਾਨਸਾ ਤੋਂ ਸਾਈਡ ਤੇ 6 ਕਿਲੋਮੀਟਰ ਦੂਰ ਹੈ ਤੇ ਇੱਥੇ ਬਾਈ ਬੱਸ, ਬਾਈ ਕਾਰ ਜਾਂ ਕਿਸੇ ਵੀ ਸਾਧਨ ਰਾਹੀਂ ਆਸਾਨੀ ਨਾਲ ਪਹੁੰਚਿਆ ਜਾ ਸਕਦਾ ਹੈ।
ਰੱਲੇ ਤੋਂ 6 ਕਿਲੋਮੀਟਰ ਪੈਂਦਾ ਜਿਹੜਾ?
ਰੱਲੇ ਤੋਂ 6 ਕਿਲੋਮੀਟਰ ਪੈਂਦਾ ਹੈ ਮੇਨ ਰੋਡ ਤੋਂ।
ਮਾਨਸਾ ਬਰਨਾਲਾ ਰੋਡ ਉੱਪਰ ਜਿਹੜਾ ਰੱਲਾ ਪੈਂਦਾ।
ਮਾਨਸਾ ਬਰਨਾਲਾ ਤੋਂ 6 ਕਿਲੋਮੀਟਰ ਹੈ।
ਤੇ ਹੋਰ ਕਿੱਧਰ ਵੀ ਆ ਸਕਦੇ ਮੋੜ?
ਹੋਰ ਇਧਰੋਂ ਤਾਮਕੋਟ ਤੋਂ 10 ਕਿਲੋਮੀਟਰ। ਬਾਇਆ ਤਾਮਕੋਟ ਆ ਸਕਦੇ ਹੋ, ਬਾਇਆ ਭਾਈ ਦੇਸਾ ਆ ਸਕਦੇ ਹੋ ਜਾਂ ਇਧਰੋਂ ਬਾਇਆ ਰਾਮਪੁਰਾ ਆ ਸਕਦੇ ਹੋ। ਚਾਰ ਚੁਫੇਰੇ ਰਸਤੇ ਹੀ ਰਸਤੇ ਨੇ, ਬੰਦਾ ਆਉਣ ਦੀ ਪਹਿਲ ਕਰੇ।
ਪ੍ਰਬੰਧ ਕਿਸ ਤਰ੍ਹਾਂ ਕੀਤੇ ਹੋਏ ਨੇ ਆਪਣੇ?
ਪ੍ਰਬੰਧ ਇੱਥੇ 24 ਘੰਟੇ ਲੰਗਰ ਚੱਲਦਾ ਹੈਗਾ, ਤੁਸੀਂ ਦੇਖ ਹੀ ਲਿਆ। ਮਾਤਾ ਜੀ ਖੁਦ ਪ੍ਰਸ਼ਾਦੇ ਤਿਆਰ ਕਰਕੇ ਸੰਗਤਾਂ ਨੂੰ ਛਕਾਉਂਦੇ ਨੇ। ਕੋਈ ਟਾਈਮ ਨਹੀਂ ਹੈ ਕੋਈ, ਜਦੋਂ ਵੀ ਕੋਈ ਬੰਦਾ ਆਉਂਦਾ ਹੈ, ਕੋਈ ਸੰਗਤ ਆਉਂਦਾ ਹੈ, ਕੋਈ ਭਗਤ ਜਨ ਆਉਂਦਾ ਹੈ, ਤਾਂ ਉਹਨੂੰ ਸੇਵਾਦਾਰ ਇਹੀ ਪੁੱਛੂਗਾ ਵੀ ਦੱਸੋ ਜੀ, ਚਾਹ ਲਓਗੇ, ਪ੍ਰਸ਼ਾਦਾ ਲਓਗੇ?
ਸੰਗਤਾਂ ਦੂਰ ਦੂਰੋਂ ਪਹੁੰਚਣਗੀਆਂ, ਰਾਤ ਵੀ ਰਹਿਣਗੀਆਂ, ਉਹਨਾਂ ਵਾਸਤੇ ਹੈਗਾ ਪੂਰਾ ਪ੍ਰਬੰਧ?
ਪੂਰਾ ਪ੍ਰਬੰਧ ਹੈ ਜੀ। ਉੱਥੇ ਪਿੱਛੇ ਦੇਖੋ, ਅੱਗੇ ਪਿੱਛੇ ਦੇਖੋ, ਸਾਰੇ ਕਮਰੇ ਬਣੇ ਹੋਏ ਨੇ, ਸਾਰਾ ਇੰਤਜ਼ਾਮ ਹੈ। ਇਹ 24 ਕਿੱਲੇ 'ਚ ਬਣਿਆ ਹੋਇਆ ਮੰਦਿਰ ਹੈ।
ਜਿਹੜੀਆਂ ਤਿਆਰੀਆਂ ਪੂਰੇ ਜ਼ੋਰਾਂ ਤੇ ਚੱਲ ਰਹੀਆਂ ਨੇ?
ਪੂਰੀ ਜ਼ੋਰ ਸ਼ੋਰ ਨਾਲ, ਜੋਸ਼ ਨਾਲ ਚੱਲ ਰਹੀਆਂ ਨੇ।
ਜੈਕਾਰਾ ਸ਼ੇਰ ਸਵਾਰੀ ਮਾਂ ਦਾ। ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਲਾਟਾਂ ਵਾਲੇ ਮਾਤਾ ਜੀਆਂ ਦਾ। ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਸ਼ੇਰ ਸਵਾਰੀ ਮਾਂ ਦਾ। ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਉੱਭੇ ਵਾਲੇ ਮਾਤਾ ਜੀਆਂ ਦਾ। ਬੋਲ ਸਾਚੇ ਦਰਬਾਰ ਕੀ ਜੈ।
ਕੀ ਕਹਿਣਾ ਚਾਹੋਗੇ, ਮਾਤਾ ਮੰਦਿਰ ਉੱਭੇ ਤੁਸੀਂ ਪਹੁੰਚੇ ਹੋ, ਕਿੱਥੋਂ ਆਏ ਸੀਗੇ?
ਅਸੀਂ ਮਾਨਸਾ ਸ਼ਹਿਰ ਚੋਂ ਆਏ ਹਾਂ। ਇੱਥੇ ਮਾਤਾ ਦੇ ਮੰਦਿਰ 'ਚ ਲੋਕੀ ਬਹੁਤ ਦੂਰੋਂ ਦੂਰੋਂ ਆਉਂਦੇ ਨੇ, ਜਿਨ੍ਹਾਂ ਦੀਆਂ ਮੰਨਤਾਂ ਪੂਰੀਆਂ ਹੁੰਦੀਆਂ ਨੇ ਮਾਤਾ ਦੇ ਦਰ 'ਤੇ। ਅਸੀਂ ਇੱਥੇ ਹੁਣ 13-14 ਤਰੀਕ ਦਾ ਮੇਲਾ ਵੀ ਹੈ ਭਰਦਾ ਹਰ ਸਾਲ। ਮਾਤਾ ਦੀ ਲੋਕਾਂ ਮੰਨਤਾਂ ਪੂਰੀਆਂ ਹੁੰਦੀਆਂ ਨੇ, ਲੋਕਾਂ ਨੂੰ ਸ਼ਰਧਾ ਮਾਤਾ ਦੀ।
ਕਿਸ ਤਰ੍ਹਾਂ ਦੀ ਜਿਹੜੀ ਸਰਦਾ ਭਾਵਨਾ ਇੱਥੇ ਹੁੰਦੀ ਹੈ, ਕਿਸ ਤਰ੍ਹਾਂ ਮਤਲਬ ਕਿ ਸੁੱਖ ਕੇ ਜਾਂਦੇ ਆ ਜਾਂ ਉਹਨਾਂ ਦੇ ਪੂਰੇ ਹੋ ਜਾਂਦੇ ਨੇ?
ਲੋਕੀ ਸੁੱਖ ਸੁੱਖਦੇ ਨੇ ਜੀ, ਹਰ ਇੱਕ ਦੀ ਪੂਰੀ ਹੁੰਦੀ ਹੈ। ਹਰ ਇੱਕ ਆਪਦੀ ਆਪਦੀ ਭਾਵਨਾ ਨਾਲ ਆਉਂਦਾ, ਜੋ ਵੀ ਮਾਤਾ ਤੋਂ ਮੰਗਦਾ ਉਹਨੂੰ ਮਿਲਦਾ ਹੈ ਸਭ ਕੁਛ।
ਉੱਪਰ ਤੁਸੀਂ ਇਹ ਬਣਿਆ ਹੋਇਆ, ਉੱਪਰ ਕੀ ਕੀਤਾ ਗਿਆ ਸੀ?
ਉੱਪਰ ਉਰੇ ਲੋਕੀ ਮਿੱਟੀ ਕੱਢਦੇ ਆ, ਜਿਹਨਾਂ ਦੀ ਇੱਛਾ ਪੂਰੀ ਹੁੰਦੀ ਹੈ, ਮਿੱਟੀ ਕੱਢ ਕੇ ਉੱਪਰ ਚੜਾ ਕੇ ਆਉਂਦੇ ਆ ਜੀ।
ਅੱਛਾ ਜੀ।
ਹਾਂਜੀ, ਉੱਥੋਂ।
ਕੀ ਕਹਿਣਾ ਚਾਹੋਗੇ, ਸੰਗਤਾਂ ਪਹੁੰਚਣਗੀਆਂ ਇੱਥੇ, ਉਹਨਾਂ ਵਾਸਤੇ ਕੀ ਸੰਦੇਸ਼ ਦੇਣ?
ਤੇ ਕੋਈ ਸੰਗਤਾਂ ਪਹੁੰਚਣ, ਸਭ ਦੀ ਆਪਦੀ ਆਪਦੀ ਭਾਵਨਾ ਹੈ। ਜੋ ਹਰ ਇੱਕ ਆਪਦੀ ਮੰਨਤ ਲੈ ਕੇ ਆਉਂਦਾ, ਹਰ ਇੱਕ ਦੀ ਪੂਰੀ ਹੁੰਦੀ ਹੈ ਜੀ ਮਾਤਾ ਦੇ ਮੰਦਿਰ 'ਚ।
ਵੱਧ ਤੋਂ ਵੱਧ ਸੰਗਤ ਪਹੁੰਚੇ 13-14 ਨੂੰ?
ਹਾਂਜੀ ਹਾਂਜੀ, ਬਹੁਤ ਸੰਗਤ ਪਹੁੰਚੂਗੀ ਵੀ, ਜਿਨ੍ਹਾਂ ਨੂੰ ਸ਼ਰਧਾ ਉਹ ਆਂਦੀ ਵੀ ਹੈ ਦੇਖੋ। ਬਾਕੀ ਹੋਰ ਸੰਗਤ ਨੂੰ ਵੀ ਨਾਲ ਲਿਆਂਦੀ ਹੈ। ਜਿਵੇਂ ਹੁਣ ਅਸੀਂ ਆਏ ਹਾਂ, ਅਸੀਂ ਕਹਿੰਦੇ ਹਾਂ ਵੀ ਤੁਸੀਂ ਜਾਓ, ਤੁਹਾਡੀ ਵੀ ਇੱਛਾ ਪੂਰੀ ਹੋਊਗੀ। ਕੋਈ ਹੋਰ ਅੱਗੇ ਦੱਸਦਾ, ਹਰ ਇੱਕ ਦੀ ਇੱਛਾ ਪੂਰੀ ਹੁੰਦੀ ਹੈ।